Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਹੈਗੀ ਆਪਣੀ ਪਿੰਡ ਭੈਣੀ ਦਰੇੜਾ ਨੇੜੇ raikot। ਵੀਰ ਕੋਲੇ ਦੋ ਝੋਟੀਆਂ ਤੇ ਚਾਰ ਵਹਿੜਾਂ ਨੇ ਤੇ ਡਿਟੇਲ ਵਗੈਰਾ ਆਪਾਂ ਵੀਰ ਤੋਂ ਲਵਾਂਗੇ, ਕਿੰਨਾ ਦੁੱਧ ਆ, ਕੀ ਰੇਟ ਵਗੈਰਾ ਹੈ, ਆਪਾਂ ਗੱਲ ਕਰਦੇ ਹਾਂ। ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ, ਸਿਹਤਾਂ ਕਾਇਮ ਆ?
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਆ ਪਹਿਲੀ ਝੋਟੀ ਦੀ ਕੀ ਡਿਟੇਲ ਆ?
ਇਹ ਵੀਰ ਜੀ ਦੂਜੇ ਸੂਏ ਆ ਤੇ ਇਹਦੇ ਥੱਲੇ ਗਿਆਰਾਂ ਕਿਲੋ ਬੋਲਾ, ਹੁਣ ਚਾਰ ਦਿਨ ਦੀ ਸੂਈ ਵੀ ਆ।
ਠੀਕ ਹੈ ਜੀ। ਚਾਰ ਦਿਨ ਦੀ ਵੀਰ ਕਹਿੰਦਾ ਸੂਈ ਵੀ ਆ, ਗਿਆਰਾਂ ਕਿਲੋ ਬੋਲਾ ਆਪਾਂ ਗੇੜਾ ਦੇ ਦੀ ਮਾੜਿਆ ਆ, ਥਣ ਥੁਣ ਦਿਖਾ ਦਿਓ ਕਰਾ ਵੀਰੇ।
ਹਾਂਜੀ ਹਾਂਜੀ ਵੀਰ ਜੀ।
ਤੇ ਵੀਰ ਕਹਿੰਦਾ ਗਿਆਰਾਂ ਕਿਲੋ ਬੋਲਾ ਹੁਣ ਤਿਆਰ ਆ ਤੇ ਚਾਰ ਦਿਨ ਦੀ ਸੂਈ ਵੀ ਆ।
ਹਾਂਜੀ ਹਾਂਜੀ।
ਤੇ ਸਿੰਗ ਸੁੰਗਾਂ ਦੀ ਬਣਤਰ ਐਨ ਪੂਰੀ ਵਧੀਆ ਹੈਗਾ, ਤੁਸੀਂ ਦੇਖ ਕੁੰਡੀ ਆ ਪੂਰੀ। ਤੇ ਗਾਂ ਜਾ ਕੇ ਵੀ ਤੂੰ ਗਾਂ ਵੀ ਵਧੀਆ ਫੁੱਲ ਤਿਆਰ ਹੋਣ ਵਾਲੀ ਆ,
ਹਾਂਜੀ ਹਾਂਜੀ, ਗਾਹਾਂ ਬਣਨ ਵਾਲੀ ਆ ਜੀ।
ਬਣਨ ਵਾਲੀ ਆ। ਤੇ ਕਿੰਨਾ ਦੁੱਧ ਪਾ ਦੂਗੀ ਵੀਰੇ?
ਇਹ ਦੁੱਧ ਪੰਦਰਾਂ ਕਿਲੋ ਚਵਾ ਦੂਗੀ ਵੀਰੇ।
ਚਵਾ ਦੂਗੀ ਪੂਰੀ ਤਸੱਲੀ ਆ।
ਹਾਂਜੀ ਹਾਂਜੀ, ਆਰਾਮ ਨਾਲ ਪੂਰੀ ਫੁੱਲ ਸਹਿਤੀ ਵਾਲੇ ਥਾਂ ਤੋਂ ਆਈ ਹੈ ਜੀ।
ਸਹਿਤੀ ਵਾਲੇ ਤੋਂ ਵੀਰ ਕਹਿੰਦਾ ਵੀਰਾਂ ਜਿੰਨਾਂ ਤੋਂ ਲੈਤੀ ਆ ਪੂਰੀ ਤਸੱਲੀ ਦਿੱਤੀ ਆ ਉਹਨਾਂ ਨੇ।
ਹਾਂਜੀ।
ਤੇ ਛੇ ਦੰਦ ਆ, ਛੇ ਦੰਦ ਆ।
ਛੇ ਦੰਦ ਆ ਜੀ।
ਤੇ ਤੁਸੀਂ ਥਣ ਥੁਣ ਦੇ ਲਾ, ਮੁੱਠੀ ਵਾਲਾ ਥਣ ਲੱਗੇਗਾ ਪੂਰਾ ਵਧੀਆ ਐਨ। ਤੇ ਵੀਰ ਕਹਿੰਦਾ ਪੰਦਰਾਂ ਕਿਲੋ ਦੁੱਧ ਚਵਾ ਦੂਗੀ, ਗਿਆਰਾਂ ਕਿਲੋ ਹੁਣ ਤਿਆਰ ਆ। ਤੇ ਬਾਕੀ ਰੇਟ ਵਗੈਰਾ ਵੀਰੇ
ਰੇਟ ਵੀਰੇ ਮੌਕੇ ਤੇ ਕਰ ਲਾਂਗੇ ਫੋਨ ਤੇ ਆਪਾਂ।
ਫੋਨ ਤੇ ਵੀਰ ਕਹਿੰਦਾ ਰੇਟ ਕਰ ਲਾਂਗੇ ਮੌਕੇ ਤੇ, ਮਾਣ ਤਾਣ ਕਰਕੇ ਫੁੱਲ ਦੇਣਗੇ।
ਹਾਂਜੀ, ਮਾਨ ਤਾਨ ਕਰਕੇ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਆ ਦੂਜੀ ਝੋਟੀ ਦੀ ਵੀਰੇ ਕੀ ਡਿਟੇਲ ਆ?
ਇਹ ਸੂਣ ਵਾਲੀ ਆ ਜੀ, ਹਫਤਾ ਰਹਿੰਦਾ ਇਹਦਾ ਹਜੇ।
ਹਫਤਾ ਲੈ ਜੂਗੀ ਅਜੇ, ਇਹ ਵੀ ਦਿਖਾ ਦੀ ਲੈ, ਦੇ ਦਿਓ ਗੇੜਾ ਕਰਾਂ।
ਹਾਂਜੀ ਹਾਂਜੀ।
ਥਣ ਵਗੈਰਾ ਤੁਸੀਂ ਇਹਦੇ ਵੀ ਚੈੱਕ ਕਰ ਲਿਓ। ਤੇ ਵੀਰ ਕਹਿੰਦਾ ਵੀ ਲੈ ਜੂ ਹਫਤਾ ਹਜੇ, ਜੇ ਹਿਸਾਬ ਨਾਲ ਹਫਤਾ ਲੈ ਜੂ ਤਾਂ ਬਹੁਤ ਵਧੀਆ ਤਿਆਰ ਹੋਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਬਣਦੀ ਹੈ ਜੀ ਇਹ।
ਠੀਕ ਆ ਵੀਰੇ। ਤੇ ਸਿੰਗਾਂ ਸੁੰਗਾਂ ਦੀ ਵੀ ਬਣਤਰ ਐਨ ਪੂਰੀ ਵਧੀਆ ਹੈਗਾ, ਤੁਸੀਂ ਦੇ
ਹਾਂਜੀ ਹਾਂਜੀ, ਦੁੱਧ ਚੌਦਾਂ ਕਿਲੋ ਚਵਾ ਦਿੰਦੀ ਆ ਇਹ ਵੀਰੇ।
ਚੌਦਾਂ ਕਿਲੋ ਜਵਾਨ ਦੀ ਵੀਰੇ।
ਹਾਂਜੀ ਹਾਂਜੀ।
ਤੇ ਆਪਣਾ ਹਫਤਾ ਲੈ ਜੂਗਾ ਜੀ, ਹਨਾ?
ਹਫਤਾ ਲੈ ਜੂਗੀ ਜੀ।
ਹਫਤਾ ਲੈ ਕੇ ਦੇਖੋ ਵੀਰੇ, ਭੈਣ ਪੂਰੀ ਵਧੀਆ ਤਿਆਰ ਹੋ ਜਾਣਾਗਾ। ਕਿੰਨੇ ਸੂਏ ਹੋਊਗੀ ਇਹ?
ਹਾਂਜੀ ਹਾਂਜੀ। ਇਹ ਸੂਏ ਮਾਲਕਾਂ ਨੇ ਦੂਜੇ ਕਿਹਾ, ਆਪਾਂ ਤੀਜੇ ਕਹਿ ਕੇ ਦੇਵਾਂਗੇ ਵੀਰੇ।
ਤੀਜੇ ਸੂਏ ਕਹਿੰਦਾ ਵੀਰ ਕਹਿੰਦਾ ਕਹਿ ਕੇ ਦੇਵਾਂਗੇ, ਹਜੇ ਹਫਤਾ ਲੈ ਜੂਗੀ, ਐਨ ਪੂਰੀ ਵਧੀਆ ਦੁੱਧ ਵਾਲੀ ਝੋਟੀ ਆ। ਵੀਰ ਕਹਿੰਦਾ ਚਵਾ ਦੂਗੀ, ਵਧੀਆ ਦੁੱਧ ਦੇ ਦੂ, ਹਨਾ?
ਹਾਂਜੀ ਹਾਂਜੀ, ਚੌਦਾਂ ਕਿਲੋ ਦੁੱਧ ਦੀ ਥਾਪ ਤੇ ਆਈ ਆ ਪੂਰੀ ਇਹ ਵੀ।
ਚੌਦਾਂ ਕਿਲੋ ਦੁੱਧ ਦੀ ਵੀਰ ਕਹਿੰਦਾ ਤਸੱਲੀ ਤੇ ਆਈ ਵੀ ਆ।
ਹਾਂਜੀ।
ਤੇ ਤੁਸੀਂ ਬਾਕੀ ਰੇਟ ਵਗੈਰਾ ਵੀਰ ਕਹਿੰਦਾ ਫੋਨ ਤੇ ਕਰ ਲਿਓ, ਆਪਣੀ ਤਸੱਲੀ ਕਰ ਲਿਓ।
ਫੋਨ ਤੇ ਕਰ ਲਾਂਗੇ ਜੀ। ਹਾਂਜੀ ਹਾਂਜੀ।
ਤੇ ਆ ਦੂਜੀ ਬੈੜ ਦੀ ਕੀ ਡਿਟੇਲ ਹੈ ਵੀਰੇ?
ਇਹ ਵਹਿੜ ਹਜੇ ਪੰਦਰਾਂ ਦਿਨ ਦੀ ਕੱਚੀ ਹੈ ਵੀਰੇ, ਬਾਰਾਂ ਤੇਰਾਂ ਦਿਨ ਤਾਂ ਲਈ ਜਾਊਗੀ।
ਠੀਕ ਆ ਵੀਰੇ, ਬਾਰਾਂ ਤੇਰਾਂ ਦਿਨ ਹਜੇ ਲੈ ਜੂ ਹਨਾ ਇਹ। ਇਹ ਜਿਹੜਾ ਗੇੜਾ ਦੇਣਾ ਇਹਦਾ ਆਪਾਂ ਦਵਾ ਦਿਓ ਗੇੜਾ।
ਹਾਂਜੀ, ਦੁੱਧ ਦੇ ਪੰਦ ਹਾਂਜੀ, ਦਵਾ ਦਿੰਦੇ ਆ ਜੀ।
ਦੰਦੋਂ ਪਤਾ ਉਹ ਕਿੰਨੀ ਆ, ਕਿੰਨੀ ਆ?
ਇਹ ਦੰਦੀ ਪੂਰੀ ਹੈ ਜੀ, ਦੂ- ਦੂਜਾ ਸੂਆ ਬਾਈ।
ਪੂਰੀ ਦੰਦੀ ਆ। ਠੀਕ ਆ, ਠੀਕ ਆ। ਹੈ ਤਾਂ ਲੈ ਜੂ ਬਾਰਾਂ ਤੇਰਾਂ ਦਿਨ ਹਨਾ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਹੁਣ ਕੱਚੀ ਕਾਫੀ ਆ ਜੇ ਦਰਦ ਵੀ ਹਜੇ ਕੱਚੀ ਕਾਫੀ ਆ, ਇਹ ਤਾਂ ਬਣ ਜਾਣਾ ਇਹਨੇ।
ਹਾਂਜੀ
ਤੇ ਜਦੋਂ ਦਿਨ ਲੈ ਗਈ ਪੂਰੇ, ਪੂਰੀ ਵਧੀਆ ਤਿਆਰ ਹੋ ਜੂਗੀ ਜੇ ਕਿ ਸਾਂਭੀ ਗਈ। ਬਸ ਥੋੜੀ ਜਿਹੀ ਮੈਂ ਕਹਿੰਦਾ ਸਾਂਭ ਪੱਖੋਂ ਹੋਈ ਵੀ ਸੀ ਹਨਾ,
ਹਾਂਜੀ, ਦੂਜਾ ਸੂਆ ਜੀ। ਹਾਂਜੀ ਹਾਂਜੀ, ਭੋਰਾ ਆਈ ਆ, ਫਿੱਕੀ ਹੀ ਭੋਰਾ।
ਫਿੱਕੀ ਸੀਗੀ, ਜਦੋਂ ਸਾਂਭੀ ਗਈ ਐਨ ਪੂਰੀ ਵਧੀਆ ਤਿਆਰ ਹੋ ਜਾਣਾ ਗਾ ਇਹਨੇ ਹਨਾ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦੂ?
ਇਹ ਦੁੱਧ ਦੇ ਦੂ ਵੀਰੇ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਦੇ ਦੂਗੀ ਦੁੱਧ?
ਹਾਂਜੀ ਹਾਂਜੀ।
ਪੰਦਰਾਂ ਸੋਲਾਂ ਕਿਲੋ ਵੀਰ ਕਹਿੰਦਾ ਦੁੱਧ ਦੀ ਤਸੱਲੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂਗੀ। ਤੇ ਆ ਦੋ ਨੰਬਰ
ਇਹ ਵੀਰੇ ਆਪਣੀ ਹੈਗੀ ਆ ਦੁੱਗੀ ਵੱਛੀ ਆ, ਅਜੇ ਕੱਚੀ ਆ ਵੀਰੇ ਇਹ ਪੰਦਰਾਂ ਦਿਨ ਦੀ।
ਦੂਜੀ ਵੱਛੀ ਆ, ਪੰਦਰਾਂ ਦਿਨ ਦੀ ਕੱਚੀ ਆ, ਇਹ ਤਾਂ ਤਿਆਰ ਹੋਣਾ ਇਹਨੇ ਪੂਰੀ ਪੂਰੀ।
ਦੇਖ ਲਓ। ਹਾਂਜੀ, ਬਾਕੀ ਸੀਲ ਠੰਡੀ ਹੈ ਜੀ ਪੂਰੀ।
ਥਣ ਥੁਣ ਵਧੀਆ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ, ਦੋ ਦੰਦ ਹੀ ਆ।
ਲੈ ਦੇ ਦੋ ਗੇੜਾ ਇਹਦਾ ਵੀ ਫਿਰ ਕਰਾਂ।
ਤੇ ਯਾਰ ਚੱਲ ਵੀਰ ਕਹਿੰਦਾ ਵੀ ਕੋਈ ਨਾ ਬਹਿਣਾ ਉਹ ਕਰਦੀਆਂ ਨੇ, ਹੈਲਪ ਕਰਦੇ।
ਕੱਲ ਨਾ ਕੋਈ ਗੱਲ ਨਹੀਂ, ਪੂਰੀ ਸਾਫ ਸੁਥਰੀ ਆ ਵੀਰੇ।
ਤੇ ਆਹ ਤਿੰਨ ਨੰਬਰ ਦੀ ਕੀ ਡਿਟੇਲ ਹੈ ਵੀਰੇ?
ਤਿੰਨ ਨੰਬਰ ਵਾਲੀ ਵੀਰੇ ਇਹ ਲਊਗੀ ਹਫਤਾ।
ਇਹ ਹਫਤਾ ਲੈ ਜੂਗੀ।
ਹਾਂਜੀ ਹਾਂਜੀ, ਇਹ ਅਠਾਰਾਂ ਕਿਲੋ ਦੁੱਧ ਚਵਾ ਦਿੰਦੀ ਆ ਵੀਰੇ।
ਅਠਾਰਾਂ ਕਿਲੋ ਦੁੱਧ ਵੀਰ ਕਹਿੰਦਾ ਚਵਾ ਦਿੰਦੀ ਆ ਤੇ ਹਫਤਾ ਲੈ ਜੂਗੀ।
ਹਾਂਜੀ ਹਾਂਜੀ, ਇਹ ਵੀ ਦੂਜੇ ਦੂਜੇ ਸੂਏ ਹੀ ਆ ਜੀ।
ਤੇ ਦੂਜੇ ਸੂਏ ਵੀਰੇ ਵੀ ਠੀਕ ਆ, ਅਠਾਰਾਂ ਕਿਲੋ ਦੁੱਧ ਦੀ ਵੀਰ ਕਹਿੰਦਾ ਤਸੱਲੀ ਆ ਆਪਣੀ ਪੂਰੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਨਗ ਵੀਰ ਉਹਨਾਂ ਕੋਲੇ ਆਉਂਦੇ ਰਹਿੰਦੇ ਨੇ, ਤੁਸੀਂ ਦੇਖ ਸਕਦੇ ਹੋ ਬੈਠ ਦੇ ਥਣ ਵਗੈਰਾ ਤੁਸੀਂ ਚੈੱਕ ਕਰ ਲਓ। ਤੇ ਹਜੇ ਦਿਨ ਲੈਂਦੀ ਆ ਤੇ ਪੂਰੀ ਵਧੀਆ ਤਿਆਰ ਹੋ ਜਾਣਾ ਇਹਨੇ, ਦੇਖ ਲਓ ਜਦੋਂ।
ਪੂਰੀ ਚੰਗੀ ਬੈੜ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਵੀਰੇ।
ਠੀਕ ਆ, ਆਪ ਜਾਣ ਦੀ ਪੂਰੀ ਤਸੱਲੀ ਤੇ ਤੁਹਾਡੀ।
ਹਾਂ ਹਾਂ, ਥਣਾ ਥੁਣਾ ਦੀ ਐਨ ਓਕੇ ਆ, ਪੂਰੀ ਤਸੱਲੀ ਆ ਆਪਣੀ।
ਠੀਕ ਹੈ, ਦੁੱਧ ਕਿੰਨਾ ਦੱਸਿਆ ਤੁਸੀਂ ਇਹਦਾ?
ਦੁੱਧ ਅਠਾਰਾਂ ਕਿਲੋ ਚਵਾਉਂਦੀ ਆ ਵੀਰੇ,
ਅਠਾਰਾਂ ਕਿਲੋ ਵੀਰ ਕਹਿੰਦਾ ਚਵਾਨ ਦੀ ਹੈ, ਬਾਕੀ ਸੇਵਾ ਤੇ ਆ।
ਇਹ ਤਾਂ ਬਣਦੀ ਬਹੁਤ ਜ਼ਿਆਦੇ ਆ।
ਬਹੁਤ ਵਧੀਆ ਬਣਦੀ ਆ ਵੀਰ ਕਹਿੰਦਾ, ਬਹੁਤ ਵਧੀਆ ਤਿਆਰ ਹੋਣਾ ਇਹਨੇ।
ਹਾਂਜੀ ਹਾਂਜੀ,
ਤੇ ਬਾਕੀ ਰੇਟ ਪੱਖੋਂ ਦੱਸ ਕੇ ਵੀਰ ਤੁਸੀਂ ਫੋਨ ਤੇ ਕਨੈਕਟ ਕਰ ਲਿਓ, ਆਪਾਂ ਨੰਬਰ ਵੀ ਦੇਵਾਂਗੇ। ਤੇ ਇੱਕ ਤੁਹਾਨੂੰ ਵੀਰ ਕੋਲੇ ਬੈੜ ਆ, ਸੂਣ ਵਾਲੀ ਆ, ਨਗੀਨੇ ਹੀ ਆ, ਉਹ ਵੀ ਆਪਾਂ ਸਪੈਸ਼ਲ ਤੁਹਾਨੂੰ ਦੋ ਦੰਦ ਦਾ ਵੀਰ ਕਹਿੰਦਾ, ਉਹ ਵੀ ਸਪੈਸ਼ਲ ਆਪਾਂ ਦਿਖਾਉਣਾ ਤੁਹਾਨੂੰ। ਆਹ ਦੇਖੋ ਦਰਸ਼ਕ ਵੀਰੋ, ਨਗੀਨੇ ਹੀ ਆ ਸਮਝ ਲਓ।
ਆਹ ਦੋ ਦੰਦ ਬੱਚੀ ਆ ਵੀਰ ਜੀ, ਤੇ ਬਹੁਤ ਚੰਗੀ ਆ, ਦੁੱਗੀ ਆ ਹਜੇ ਹਜੇ ਸੂਣ ਨੂੰ ਲੈ ਜੂ ਹਫਤਾ।
ਠੀਕ ਆ, ਹਫਤਾ ਲੈ ਜੂਗੀ ਹਨਾ, ਉਹ ਹਫਤੇ ਨੂੰ ਤਾਂ ਇਹ ਬਹੁਤ ਵਧੀਆ ਬਣ ਜੂਗੀ।
ਹਾਂਜੀ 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 ਹਾਂਜੀ
ਆ ਤੁਸੀਂ ਦੇਖਦੇ ਆ ਇੱਕ ਨਗੀਨੇ ਹੀ ਆ ਵੀਰ ਕੋਲੇ। ਇਹ ਵੀ ਦਰਸ਼ਕ ਵੀਰ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤੇ ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰ ਲਿਓ ਵੀਰ ਕਹਿੰਦਾ। ਤੇ ਇਹੋ ਜਿਹੀਆਂ ਬੈੜਾਂ ਆਉਂਦੀਆਂ ਵੀ ਰਹਿੰਦੀਆਂ ਹਨਾ, ਆਉਂਦੀ।
ਹਾਂਜੀ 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 ਹਾਂਜੀ, ਆਪਣੇ ਕੋਲ ਇਹ ਜਿਹੀ।
ਹਾਂ, ਆਹ ਦੇਖ ਸਕਦੇ ਹੋ ਐਨ ਪੂਰਾ ਨਗੀਨਾ ਗਾ,
ਦੇਖੋ ਜੀ, ਪੂਰੀ ਥੱਲੇ ਥੁੱਲੇ ਬਹੁਤ ਖੁੱਲੀ ਆ ਥੱਲਿਓਂ ਵੀ।
ਬੰਤਰ ਬੁੰਤਰ ਲੇਵਾ ਦੇਖੋ ਐਨ ਪੂਰੀ ਵਧੀਆ ਤਿਆਰ ਹੋ ਰਹੀ ਆ। ਥੱਲੇ ਵੀ ਖੁੱਲੀ ਹਜੇ ਕਿੰਨੇ ਦਿਨ ਲੈ ਜੂ ਇਹ?
ਇਹ ਵੀਰੇ ਹਫ਼ਤਾ ਲੈ ਜੂ ਇਹ।
ਜੇ ਹਫਤਾ ਲੈ ਗਈ ਤਾਂ ਦਰਸ਼ਕ ਵੀਰੋ ਬਹੁਤ ਵਧੀਆ ਤਿਆਰ ਹੋਣਾਗਾ ਬੈੜ ਨੇ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ,
ਇਹ ਦੋ ਦੰਦ ਆ ਬੱਚੀ ਹਨਾ, ਦੁੱਗੀ ਬੱਚੀ ਆ, ਦੋ ਦੰਦ ਆ, ਹਫਤਾ ਲੈ ਜੂਗੀ।
ਦੋ ਦੰਦ ਦੁੱਗੀ ਵੱਛੀ ਆ ਜੀ, ਦੋ ਦੰਦ। ਹਾਂਜੀ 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 ਹਾਂਜੀ, ਦੁੱਧ ਇਹ ਵੱਛੀ ਚਬਾ ਦੂਗੀ ਵੀਹ ਕਿਲੋ।
ਦੁੱਧ ਵਧੀਆ ਪਾ ਵੀਹ ਕਿਲੋ ਵੀਰ ਕਹਿੰਦਾ ਉਮੀਦ ਆ ਵੀ ਚਵਾ ਦੂਗੀ। ਤੇ ਦੋ ਦੰਦ ਬੱਚੀ ਆ, ਬਹੁਤ ਚੰਗੀ ਆ ਤੇ ਠੰਡੀ ਸੀਲ ਆ ਪੂਰੀ।
ਹਾਂਜੀ ਹਾਂਜੀ, ਦੋ ਦੰਦ ਵੱਛੀ ਆ, ਬਹੁਤ ਚੰਗੀ ਗਾਂ ਦੀ ਵੱਛੀ ਆ। ਹਾਂਜੀ ਹਾਂਜੀ, ਪੂਰੀ ਸੀਲ ਆ, ਜਿਵੇਂ ਮਰਜੀ ਜਿੱਥੇ ਮਰਜੀ ਹੱਥ ਫੇਰੀ ਚੱਲੋ, ਕੋਈ ਉਵੇਂ ਦੀ ਗੱਲ ਨਹੀਂ ਹੈਗੀ।
ਹਾਂ ਦੇਖੋ ਤੁਸੀਂ, ਹਾਂ ਜਦੋਂ ਹਫਤਾ ਲੈ ਗਈ ਤਾਂ ਬਹੁਤ ਵਧੀਆ ਤਿਆਰ ਹੋ ਜਾਣਾਗਾ।
ਲੈ ਇਹ ਐਂ ਆ ਵੀਰੇ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਚਬਾਉਣ ਚਾਣ ਬਹੁਤ ਚੰਗਾ ਨਿਕਲੂ ਬੱਚੀ ਦਾ, ਪੂਰੀ ਤਸੱਲੀ ਵਾਲੀ ਆ, ਬਾਕੀ ਕੂਨੀ ਬਹੁਤ ਆ।
ਹਾਂ ਤਸੱਲੀ ਆ ਹਨਾ। ਹਾਂ ਠੀਕ ਠੀਕ। ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਵਪਾਰ ਕਰਦਿਆਂ ਨੂੰ?
ਆਪਾਂ ਨੂੰ ਹੋ ਗਏ ਵੀਰੇ ਵੀਹ ਸਾਲ।
ਵੀਹ ਸਾਲ ਦਾ ਪੁਰਾਣਾ ਵਪਾਰ ਲੈਣ ਦਾ ਵੀਰ ਦਾ ਕੰਮ ਆ। ਤੇ ਦਰਸ਼ਕ ਵੀਰਾਂ ਨੂੰ ਪੂਰਾ ਐਡਰੈਸ ਦੱਸ ਦਿਓ ਕਿੱਥੇ ਕਿਵੇਂ ਆ।
ਪਿੰਡ ਆਪਣਾ ਹੈਗਾ ਜੀ ਭੈਣੀ ਦਰੇੜਾ, raikot ਦੇ ਕੋਲੇ ਪੈ ਜਾਂਦਾ ਜੀ ਇਹ।
raikot ਦੇ ਨੇੜੇ ਪੈ ਜਾਂਦਾ। ਜਦੋਂ ਆਪਾਂ raikot ਤੋਂ ਅਹਿਮਦਗੜ੍ਹ ਨੂੰ ਜਾਂਦੇ ਆ, ਉਸ ਰੋਡ ਤੇ ਪੈ ਜਾਂਦਾ ਭੈਣੀ ਦਰੇੜਾ।
ਹਾਂਜੀ ਹਾਂਜੀ ਹਾਂਜੀ, ਉਸ ਰੋਡ ਤੇ, ਅਹਿਮਦਗੜ੍ਹ ਵਾਲੇ ਰੋਡ ਤੇ ਭੈਣੀ raikot ਤੋਂ ਅੱਠ ਕਿਲੋਮੀਟਰ ਆ ਵੀਰ ਜੀ।
raikot ਤੋਂ ਕਿੰਨੇ ਕਿਲੋਮੀਟਰ ਹੋਊ? ਅੱਠ ਕਿਲੋਮੀਟਰ ਤੇ raikot ਤੋਂ। ਤੇ ਵੀਰ ਨੰਬਰ ਬੋਲ ਦਿਆ ਉਹਦਾ।
ਪਚਾਨਵੇਂ ਨੌ ਸੌ ਵੀਹ ਜੀ।
ਪਚਾਨਵੇਂ ਨੌ ਸੌ ਵੀਹ
ਹਾਂਜੀ, ਦਸ ਅੱਠ ਸੌ ਤੀਹ ਜੀ।
ਦਸ ਅੱਠ ਸੌ ਤੀਹ। ਇੱਕ ਵਾਰੀ ਹੋਰ ਬੋਲ ਦੇ।
ਪਚਾਨਵੇਂ ਨੌ ਸੌ ਵੀਹ
ਪਚਾਨਵੇਂ ਨੌ ਸੌ ਵੀਹ
ਦਸ ਅੱਠ ਸੌ ਤੀਹ ਜੀ।
ਦਸ ਅੱਠ ਸੌ ਤੀਹ। ਦਰਸ਼ਕ ਵੀਰੋ ਤੁਸੀਂ ਫੋਨ ਤੇ ਕੰਟੈਕਟ ਕਰ ਲਿਓ, ਆਪਣੀ ਤਸੱਲੀ ਤੇ ਚਵਾਈ ਕਰਕੇ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਤੇ ਪਸ਼ੂ ਤੁਸੀਂ ਖਰੀਦ ਸਕਦੇ ਹੋ। ਆਪਣਾ ਕੰਮ ਆ ਵੀਡੀਓ ਬਣਾਉਣਾ, ਤੁਸੀਂ ਆਪਣੀ ਤਸੱਲੀ ਤੇ ਲਿਜਾ ਸਕਦੇ ਹੋ। ਵੀਰ ਹੋਣਾ ਦਾ ਵੀਹ ਸਾਲ ਕਹਿੰਦੇ ਪੁਰਾਣਾ ਕੰਮ ਆ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ। ਧੰਨਵਾਦ ਦੋਸਤੋ।
ਜੀ।